ਤੇ ਚੀਫ ਮਿਨਿਸਟਰ ਦੀ ਕੁਰਸੀ ਤੇ ਬੈਠਾ ਹੋਇਆ ਉਹ ਸਰਦਾਰ ਪ੍ਰਤਾਪ ਸਿੰਘ ਕੈਰੋਂ ਦਾ ਬੇਟਾ ਅੱਜ ਸਾਡੇ ਕੋਲ ਆਇਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੈਂਤੀ ਸਾਲ ਲਗਾਤਾਰ ਇਸ ਸਥਾਨ ਤੇ ਆਏ। ਉਸ ਤੋਂ ਬਾਅਦ ਪ੍ਰਧਾਨ ਜੀ ਤੁਸੀਂ ਆਂਦੇ। ਇਸ ਘਰ 'ਚ ਕੋਈ ਵੜ ਨਹੀਂ ਸਕਦਾ। ਕਈ ਵਾਰੀ ਮੈਂ ਕਹਿੰਦੀ ਹੁੰਦੀ ਸੀ ਬਾਦਲ ਸਾਹਿਬ ਨੂੰ, ਬਾਦਲ ਸਾਹਿਬ ਮੈਂ ਤਾਂ ਕਦੀ ਮੰਤਰੀ ਵੀ ਨਹੀਂ ਬੁਲਾਏ, ਮੈਂ ਲੀਡਰ ਹੀ ਨਹੀਂ ਬੁਲਾਏ। ਮੈਨੂੰ ਕਹਿੰਦੇ ਬੀਬੀ ਜੀ ਆਪਾਂ ਕੀ ਕਰਨੇ, ਤੁਸੀਂ ਵੀ ਤੁਸੀਂ ਤੇ ਮੈਂ ਹੀ ਬਹੁਤ ਹੈ, ਕਿਉਂਕਿ ਇੱਕ ਪ੍ਰਧਾਨ ਸ਼੍ਰੋਮਣੀ ਕਮੇਟੀ, ਇੱਕ ਪ੍ਰਧਾਨ ਸ਼੍ਰੋਮਣੀ akali dal, ਬਸ ਠੀਕ ਹੈ, ਕੰਮ ਖਤਮ ਹੋ ਗਿਆ। ਇੱਥੇ akali dal ਦਾ ਹੀ ਝੰਡਾ ਲੱਗੇਗਾ, ਝੰਡਾ ਝੂਲੇਗਾ। ਔਰ ਅੱਜ ਵੀ ਮੇਰੀ ਅੱਜ ਵੀ ਮੇਰੀ ਕੋਠੀ ਦੇ ਪਰਲੇ ਪਾਸੇ ਤੱਕੜੀ ਦਾ ਲੱਗਾ ਹੋਇਆ ਨਾ, ਲੋਕੀ ਕਹਿੰਦੇ ਬੀਬੀ ਤੂੰ ਤੇ ਹੁਣ ਪਾਰਟੀ 'ਚ ਨਹੀਂ, ਤੇ ਤੱਕੜੀ ਅਜੇ ਵੀ ਝੂਲੀ ਜਾਂਦੀ, ਇਹ ਝੂਲੀ ਜਾਊ। ਮੇਰੇ ਕੋਠਾ ਵੇਖ ਲਓ ਭਰਿਆ ਪਿਆ ਤੱਕੜੀ ਨਾਲ, ਐਡੇ ਐਡੇ ਵੱਡੇ ਬੰਡਲ ਪਏ। ਸੋ ਮੇਰੀ ਬੇਨਤੀ ਹੱਥ ਜੋੜ ਕੇ ਮੇਰੇ ਵੀਰੋ, ਮੈਂ ਤੁਹਾਡੇ ਕੋਲ ਮਾਫੀ ਮੰਗਦਾ। ਤੁਹਾਡੀਆਂ ਭਾਵਨਾ ਬੜੀਆਂ ਔਖੀਆਂ ਹੋਣਗੀਆਂ, ਬਹੁਤ ਹੀ ਤੜਫੇ, ਬਹੁਤ ਤੁਸੀਂ ਪਰੇਸ਼ਾਨ ਹੋਏ, ਅੱਜ ਤੁਸੀਂ ਸਕੂਨ ਮਹਿਸੂਸ ਕਰਦੇ ਹੋ। ਕਿਰਪਾ ਕਰਿਓ ਹੁਣ ਲਾਜ ਰੱਖਿਓ, ਲਾਜ ਰੱਖਿਓ। ਸ਼੍ਰੋਮਣੀ akali dal ਨੀਵਾਂ ਨਾ ਹੋਵੇ, ਸ਼੍ਰੋਮਣੀ akali dal ਕਮਜ਼ੋਰ ਨਾ ਹੋਵੇ। ਅੱਜ ਤੋਂ ਲੱਕ ਨਾਲ ਕਮਰ ਕੱਸੇ ਕਰ ਲਓ, ਤੁਰ ਪਓ ਥਾਂ ਥਾਂ ਦੇ ਉੱਤੇ। ਸਾਰੀਆਂ ਭੈਣਾਂ ਦਾ ਸਤਿਕਾਰ, ਜੀ ਆਇਆਂ ਨੂੰ ਸਾਰੀਆਂ, ਉਹ ਨਾਂ ਲਓ, ਮੈਂ ਦੇਖਣ ਡਈ ਮੈਂ ਕਿਹਦਾ ਕਿਹਦਾ ਨਾਂ ਲਵਾਂ। ਬਹੁਤ ਵੱਡੇ ਤੁਸੀਂ ਸਤਿਕਾਰ ਦੇ ਨਾਲ ਤੁਸੀਂ ਆਏ ਹੋ। ਬਾਦਲ ਸਾਹਿਬ ਤੁਹਾਡਾ ਧੰਨਵਾਦ। ਪਹਿਲਾਂ ਮੈਂ ਸਰੋਪੇ ਦੇ ਦਾਂ, ਮੈਨੂੰ ਲੱਗਦਾ ਬਾਦਲ ਸਾਹਿਬ ਨੂੰ ਬਾਅਦ ਚ ਹੀ ਬੁਲਾਵਾਂ, ਸ਼ਾਮਲ ਕਰ ਲਾਂ ਨਾ ਪਹਿਲਾਂ। ਲਿਆਓ ਜੀ ਸ਼ਾਮਲ ਕਰੀਏ ਬਾਦਲ ਸਾਹਿਬ ਨੂੰ ਪਹਿਲਾਂ। ਬਾਦਲ ਸਾਹਿਬ ਨੂੰ ਸ਼ਾਮਲ ਕਰ ਲਈਏ, ਕਰ ਲਈਏ, ਜੈਕਾਰਾ ਛੱਡੋ। ਆਹੋ ਬਾਦਲ ਸਾਹਿਬ ਤੁਹਾਨੂੰ ਸ਼ਾਮਲ।
ਬੀਬੀ ਜਗੀਰ ਕੌਰ ਦੀ ਘਰ ਵਾਪਸੀ, ਉਸ ਦੀਆਂ ਤਸਵੀਰਾਂ ਅੱਜ ਬਹੁਤ ਤੁਸੀਂ ਕਹਿ ਸਕਦੇ ਹੋ ਕਿ ਪੋਲੀਟੀਕਲ ਤੌਰ ਦੇ ਉੱਤੇ ਖੂਬ ਹਲਚਲ ਵਾਲਾ ਦਿਨ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਖੂਬ ਹਲਚਲ ਨਜ਼ਰ ਆਏਗੀ ਜਿਵੇਂ ਜਿਵੇਂ ਲੋਕ ਸਭਾ ਚੋਣ ਨੇੜੇ ਆ ਰਹੀ ਹੈ। ਇੱਕ ਪਾਸੇ ਇੰਤਜ਼ਾਰ ਹੈ ਕਿ ਲੋਕ ਸਭਾ ਚੋਣਾਂ ਦਾ ਐਲਾਨ ਹੋਵੇ ਤੇ ਦੂਜੇ ਪਾਸੇ ਸੀਨੀਅਰ ਲੀਡਰਸ਼ਿਪ ਇਸ ਸਮੇਂ akali dal ਦੀ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ ਟਿਕਟਾਂ ਅਨਾਉਂਸ ਕਰ ਚੁੱਕੀ ਹੈ, ਬੀਜੇਪੀ ਚ ਪਰਨੀਤ ਕੌਰ ਸ਼ਾਮਲ ਹੋਏ ਨੇ, bibi jagir kaur ਦੀ ਘਰ ਵਾਪਸੀ ਹੋਈ ਹੈ। ਸਟੇਜ ਦੇ ਉੱਤੇ Sukhbir Singh Badal, ਡਾਕਟਰ daljit cheema, Surjit Singh Rakhra ਤੁਹਾਨੂੰ ਨਜ਼ਰ ਆ ਰਹੇ ਨੇ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਨਜ਼ਰ ਆ ਰਹੇ ਨੇ, ਹੋਰ ਕਈ ਸੀਨੀਅਰ ਲੀਡਰ ਨੇ। ਹੁਣ ਇਹ ਵੀ ਦੇਖਣਾ ਹੋਏਗਾ ਕਿ bibi jagir kaur ਕੀ ਇਸ ਵਾਰ ਵੀ akali dal ਦੇ ਵੱਲੋਂ ਖਡੂਰ ਸਾਹਿਬ ਤੋਂ ਉਮੀਦਵਾਰ ਬਣਾਏ ਜਾਂਦੇ ਨੇ ਜਾਂ ਫਿਰ ਨਹੀਂ। ਸ਼ਰਨਜੀਤ ਸਿੰਘ ਢਿੱਲੋਂ ਵੀ ਤੁਹਾਨੂੰ ਨਜ਼ਰ ਆ ਰਹੇ ਨੇ। bibi jagir kaur ਬਹੁਤ ਕੌਨਫੀਡੈਂਟ ਔਰ ਇੱਕ ਵੱਖਰੇ ਅੰਦਾਜ਼ ਦੇ ਨਾਲ, ਕਿਉਂਕਿ ਆਮ ਤੌਰ ਤੇ ਜਦੋਂ ਪਾਰਟੀ ਦੇ ਵਿੱਚ ਕੋਈ ਵਾਪਸੀ ਕਰਵਾਈ ਜਾਂਦੀ ਹੈ, ਸ਼ਾਮਲ ਕਰਵਾਇਆ ਜਾਂਦਾ, ਤਾਂ ਜੋ ਸ਼ਾਮਿਲ ਹੋ ਰਿਹਾ ਹੁੰਦਾ ਹੈ ਉਸ ਦੇ ਸਰੋਪਾ ਪਾਇਆ ਜਾਂਦਾ ਹੈ। ਪਰ ਇੱਥੇ bibi jagir kaur ਜਦੋਂ ਸੰਬੋਧਨ ਕਰ ਰਹੇ ਸੀ ਤਾਂ ਕਹਿੰਦੇ ਲਿਆਓ ਫਿਰ ਬਾਦਲ ਸਾਹਿਬ ਨੂੰ ਪਾਰਟੀ 'ਚ ਸ਼ਾਮਲ ਕਰਵਾ ਦਈਏ। ਖੈਰ ਇੱਕ ਵੱਖਰਾ ਅੰਦਾਜ਼ ਜ਼ਰੂਰ ਸੀ। ਸੁਖਬੀਰ ਸਿੰਘ ਬਾਦਲ ਦੇ ਗਲ ਦੇ ਵਿੱਚ ਉਹਨਾਂ ਨੇ ਸਰੋਪਾ ਪਾ ਕੇ ਫਿਰ ਸੁਖਬੀਰ ਬਾਦਲ ਹੁਣ ਸਰੋਪਾ ਪਾ ਰਹੇ ਨੇ ਤੇ ਪਾਰਟੀ ਦੇ ਵਿੱਚ ਇੱਕ ਵਾਰ ਫਿਰ ਤੋਂ welcome ਕੀਤਾ ਜਾ ਰਿਹਾ ਹੈ।
ਜੱਲਾ ਸਾਹਿਬ
ਤਾਂ ਕੁਨਬਾ ਵਧਾਉਣ ਦੀ ਕੋਸ਼ਿਸ਼ ਹੈ। ਕੁਝ ਦਿਨ ਪਹਿਲਾਂ ਸੁਖਦੇਵ ਸਿੰਘ ਢੀਂਡਸਾ ਦੀ ਵਾਪਸੀ ਚੰਡੀਗੜ੍ਹ ਤੋਂ ਤਸਵੀਰਾਂ ਸਾਹਮਣੇ ਆਈਆਂ ਸੀ ਔਰ ਮੌਜੂਦਾ ਸਮੇਂ ਦੇ ਵਿੱਚ ਅੱਜ ਦੀ ਤਸਵੀਰ ਇਹ ਹੈ ਕਿ bibi jagir kaur ਦੀ ਵਾਪਸੀ akali dal ਦੇ ਵਿੱਚ। ਹੁਣ ਸੁਖਬੀਰ ਸਿੰਘ ਬਾਦਲ ਕੁਝ ਸੰਬੋਧਨ ਕਰਨ ਜਾ ਰਹੇ ਨੇ।
ਸੁਸ਼ੀਲ ਕੌਰ ਢਿੱਲੋਂ ਜੀ, ਰੁਪਿੰਦਰ ਕੌਰ ਬ੍ਰਹਮਪੁਰਾ ਜੀ, ਰਾਜਵੀਰ ਕੌਰ ਕੰਗ ਜੀ, ਕੁਲਜੀਤ ਕੌਰ ਬਰਾੜ ਜੀ, ਸਵਿੰਦਰ ਕੌਰ ਜੀ ਤੇ ਬੀਬੀ ਜਸਵਿੰਦਰ ਕੌਰ ਜੀ, ਸਾਰਿਆਂ ਦਾ ਬਹੁਤ
ਤਾਂ ਮਾਝੇ ਦੇ ਵਿੱਚ ਔਰ ਦੁਆਬੇ ਦੇ ਵਿੱਚ bibi jagir ਕੌਰ ਦੀ ਵਾਪਸੀ ਦੇ ਨਾਲ akali dal ਨੂੰ ਕਿੰਨਾ ਫਾਇਦਾ ਪਹੁੰਚਦਾ ਏ, ਉਹ ਦੇਖਣ ਵਾਲੀ ਗੱਲ ਰਹੇਗੀ। ਔਰ ਕੀ ਖਡੂਰ ਸਾਹਿਬ ਤੋਂ ਦੁਬਾਰਾ ਉਹਨਾਂ ਨੂੰ ਬਣਾਇਆ ਜਾਂਦਾ ਉਮੀਦਵਾਰ?
ਹੈ।
ਦੋ ਹਜ਼ਾਰ ਉੱਨੀ ਚ ਤਾਂ ਭਰੋਸਾ ਜਤਾਇਆ ਸੀ।
ਹੁਣ ਮੈਂ ਸਰਕਾਰ ਸਾਹਿਬ ਬੇਨਤੀ ਕਰਾਂਗਾ।